ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਉਮੀਦ ਕਰਦੇ ਹਾਂ ਤੁਸੀਂ ਸਭ ਹੀ ਖੁਦਾ ਵਿੱਚ ਬਹੁਤ ਬਲੈਸ ਹੋਵੋਗੇ। ਜਿਸ ਤਰ੍ਹਾਂ ਅਸੀਂ ਹਰ ਵਾਰ ਹੀ ਹਰੇਕ ਮਹੀਨੇ ਦੇ ਆਖਰੀ ਹਫਤੇ ਵਰਤ ਕਰਦੇ ਹਾਂ, ਤਾਂ ਇਸ ਵਾਰ ਵੀ ਅਸੀਂ ਕੱਲ੍ਹ ਤੋਂ, ਯਾਨੀ ਕਿ ਸੋਮਵਾਰ ਤੋਂ, 19 ਤਰੀਕ ਤੋਂ ਲੈ ਕੇ 25 ਤਰੀਕ ਤੱਕ ਫਾਸਟਿੰਗ ਕਰਾਂਗੇ ਪੂਰੇ ਇੱਕ ਹਫਤੇ ਦੀ, ਜਿਹਦੇ ਵਿੱਚ ਸਾਨੂੰ ਸਵੇਰੇ ਵਰਤ ਸ਼ੁਰੂ ਕਰਨ ਦੀ ਪ੍ਰਾਰਥਨਾ ਸਵੇਰ ਦੀ ਪ੍ਰਾਰਥਨਾ ਵਿੱਚ ਮਿਲ ਜਾਏਗੀ ਔਰ ਦੁਪਹਿਰ ਦੀ ਪ੍ਰਾਰਥਨਾ ਔਰ ਆਤਮਿਕ ਖੁਰਾਕ ਨੂੰ ਤੁਸੀਂ ਜ਼ਰੂਰ ਸੁਣਨਾ ਆ। ਉਸ ਤੋਂ ਬਾਅਦ ਦੁਪਹਿਰ 2 ਵਜੇ ਤੁਹਾਨੂੰ ਵਰਤ ਖੋਲ੍ਹਣ ਦੀ ਪ੍ਰਾਰਥਨਾ ਮਿਲੇਗੀ, ਜਿਹਨੂੰ ਸੁਣ ਕੇ ਤੁਸੀਂ ਆਪਣੇ ਵਰਤ ਖੋਲ੍ਹ ਸਕਦੇ ਹੈਗੇ। ਔਰ ਬਹੁਤ ਸਾਰੇ ਭੈਣ ਭਾਈ ਜੋ ਨਵੇਂ ਇਸ ਫਾਸਟਿੰਗ ਵਿੱਚ ਜੁੜਨ ਵਾਲੇ ਨੇ, ਉਹਨਾਂ ਨੂੰ ਦੱਸ ਦਿੰਦੇ ਹਾਂ ਕਿ ਸਵੇਰੇ ਤੁਸੀਂ ਆਪਣੀ ਚਾਹ ਪੀ ਕੇ ਸਵੇਰ ਦੀ ਪ੍ਰਾਰਥਨਾ ਸੁਣ ਸਕਦੇ ਹੋ। ਸਾਰਾ ਦਿਨ ਤੁਸੀਂ ਭਜਨ ਜ਼ਬੂਰ ਵਿੱਚ ਰਹਿਣਾ ਹੈ, ਜਿੰਨੀ ਦੇਰ ਤੁਸੀਂ ਆਪਣੇ ਕੰਮਕਾਰ ਕਰਦੇ ਹੋ। ਔਰ ਉਸ ਤੋਂ ਬਾਅਦ ਤੁਸੀਂ ਬੈਠ ਕੇ ਆਪਣੀ ਪਰਸਨਲੀ ਪ੍ਰਾਰਥਨਾ ਜ਼ਰੂਰ ਕਰਨੀ ਹੈ, ਅੱਧਾ ਘੰਟਾ ਜਾਂ ਫਿਰ 1 ਘੰਟਾ ਕੋਸ਼ਿਸ਼ ਕਰਿਓ, ਇਸ ਤੋਂ ਜ਼ਿਆਦਾ ਕਰ ਸਕਦੇ ਹੋ ਤਾਂ ਤੁਹਾਡੀ ਖੁਸ਼ੀ ਆ। ਤੁਸੀਂ ਵਰਤ ਦੇ ਵਿੱਚ ਵਚਨ, ਪ੍ਰਾਰਥਨਾ, ਭਜਨ ਦੇ ਵਿੱਚ ਰਹਿਣਾ ਆ। ਕੋਸ਼ਿਸ਼ ਕਰਨੀ ਹੈ ਕਿ ਘਰ ਤੋਂ ਬਾਹਰ ਜ਼ਿਆਦਾ ਨਾ ਨਿਕਲੋ। ਬਹੁਤ ਜ਼ਿਆਦਾ ਮਜਬੂਰੀ ਹੋਣ 'ਤੇ ਤੁਸੀਂ ਜਾ ਸਕਦੇ ਹੋ, ਵੈਸੇ ਕੋਸ਼ਿਸ਼ ਕਰਿਓ ਨਾ ਜਾਇਓ। ਔਰ ਖਾਣ ਵਾਲੀ ਚੀਜ਼ ਕੋਈ ਵੀ ਖਾਣੀ ਨਹੀਂ ਹੈਗੀ। ਦੁਪਹਿਰ 2 ਵਜੇ ਤੱਕ ਤੁਸੀਂ ਫਾਸਟਿੰਗ ਕਰਨੀ ਹੈ। ਦੋ ਵਾਰ ਚਾਹ ਪੀ ਸਕਦੇ ਹੋ। ਜਿਹੜੇ ਦੋ ਵਾਰ ਨਹੀਂ ਪੀਂਦੇ, ਉਹ ਨਾ ਵੀ ਪੀਣ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਦੋ ਵਾਰ ਤੋਂ ਜ਼ਿਆਦਾ ਨਹੀਂ ਪੀਣੀ ਹੈਗੀ। ਕੁਛ ਖਾਣਾ ਨਹੀਂ ਹੈਗਾ। ਪਾਣੀ ਵਾਰ-ਵਾਰ ਪੀ ਸਕਦੇ ਹੋ। ਬਹੁਤ ਵਾਰ ਬਹੁਤ ਸਾਰੇ ਭੈਣਾਂ ਭਾਈਆਂ ਦੀਆਂ ਇਹ ਗੱਲਾਂ ਆਈਆਂ ਕਿ ਗਰਮੀ ਹੋਣ ਕਰਕੇ ਪਾਣੀ ਨਹੀਂ ਪੀਤਾ ਤਾਂ ਪ੍ਰੋਬਲਮ ਹੋ ਗਈ। ਪਾਣੀ ਤੁਸੀਂ ਭਾਵੇਂ ਇੱਕ ਇੱਕ ਘੰਟੇ ਬਾਅਦ ਥੋੜ੍ਹਾ ਥੋੜ੍ਹਾ ਪਾਣੀ ਪੀ ਸਕਦੇ ਹੋ। ਪਾਣੀ ਜ਼ਰੂਰ ਪੀਣਾ, ਕਿਉਂਕਿ ਗਰਮੀ ਹੋਣ ਦੇ ਕਰਕੇ ਬਾਅਦ ਵਿੱਚ ਸਾਨੂੰ ਡੀਹਾਈਡਰੇਸ਼ਨ ਦੀ ਜਾਂ ਫਿਰ ਹਾਜ਼ਮੇ ਦੀ ਪ੍ਰੋਬਲਮ ਆ ਜਾਂਦੀ ਆ। ਤਾਂ ਪਾਣੀ ਪੀ ਸਕਦੇ ਹੋ, ਚਾਹ ਪੀ ਸਕਦੇ ਹੋ, ਕੁਛ ਖਾਣਾ ਨਹੀਂ ਹੈਗਾ। 2 ਵਜੇ ਫਾਸਟ ਖੋਲ੍ਹਾਂਗੇ। ਪ੍ਰਾਰਥਨਾ ਕਰਨਾ, ਬਾਈਬਲ ਪੜ੍ਹਨਾ ਔਰ ਭਜਨ ਸੁਣਨਾ ਜ਼ਰੂਰੀ ਆ। ਵਰਤ ਸ਼ੁਰੂ ਕਰਨ ਦੀ ਪ੍ਰਾਰਥਨਾ ਸਵੇਰ ਦੀ ਪ੍ਰਾਰਥਨਾ 'ਚ ਮਿਲ ਜਾਵੇਗੀ ਔਰ ਵਰਤ ਖੋਲ੍ਹਣ ਦੀ ਪ੍ਰਾਰਥਨਾ ਹਰ ਰੋਜ਼ 2 ਵਜੇ ਮਿਲ ਜਾਏਗੀ। ਤਾਂ ਜਿੰਨਾ ਵੀ ਭੈਣਾਂ ਭਾਈਆਂ ਨੇ ਫਾਸਟਿੰਗ ਕਰਨੀ ਆ, ਬਹੁਤ ਇਮਾਨਦਾਰੀ ਦੇ ਨਾਲ, ਵਫਾਦਾਰੀ ਨਾਲ ਖੁਦਾ 'ਚ ਬਣੇ ਰਹਿਣਾ ਆ ਔਰ ਆਪਣੇ ਵਰਤ ਦੇ ਸਮੇਂ ਦੀਆਂ ਸਾਰੀਆਂ ਹੀ ਗਵਾਹੀਆਂ ਵਰਤ ਤੋਂ ਬਾਅਦ ਜ਼ਰੂਰ ਲਿਖਵਾਉਣੀਆਂ ਆ। ਇੱਕ ਦਿਨ ਰੱਖਾਂਗੇ ਜਿਹਦੇ ਵਿੱਚ ਤੁਸੀਂ ਆਪਣੇ ਨਾਮ ਲਿਖਾਓਗੇ ਤੇ ਤੁਹਾਡੇ ਸਭ ਦੇ ਲਈ ਖਾਸ ਪ੍ਰੇਅਰ ਹੋਵੇਗੀ। ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਸਭ ਹੀ ਫਾਸਟਿੰਗ ਦੇ ਲਈ ਤਿਆਰ ਹੋਵੋਗੇ। ਇਸ ਵਾਰ ਦੀ ਫਾਸਟਿੰਗ 'ਚ ਖੁਦਾ ਆਪ ਸਭ ਨੂੰ ਬਹੁਤ ਜ਼ਿਆਦਾ ਬਰਕਤ ਦੇਣ, ਤੁਹਾਡਾ ਵਰਤ ਰੱਖਣਾ ਖੁਦਾ ਨੂੰ ਪਸੰਦ ਆਵੇ ਔਰ ਤੁਹਾਡੇ ਸਭ ਦੇ ਲਈ ਆਸ਼ੀਸ਼ ਅਤੇ ਬਰਕਤ ਦਾ ਕਾਰਨ ਬਣੇ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ।